ਕਿ ਵੀਹ ਅਗਸਤ ਨੂੰ ਜਲੰਧਰ ਦੇ ਵਿੱਚ ਵਿਸ਼ਾਲ ਮਹਾਂ ਰੈਲੀ ਕੀਤੀ ਜਾਊਗੀ, ਜਿਸ 'ਚ ਲੱਖਾਂ ਕਿਸਾਨ ਮਜ਼ਦੂਰ ਬੀਬੀਆਂ ਸ਼ਾਮਲ ਹੋਣਗੇ। ਇਸੇ ਤਰ੍ਹਾਂ ਅਠਾਈ ਅ- ਅਠਾਈ ਜੁਲਾਈ ਨੂੰ ਜਿਹੜੀਆਂ ਚਾਰ ਮੰਗਾਂ ਵਾ, ਲੈਂਡ ਪੂਲਿੰਗ ਸਕੀਮ, ਜਿਹਦਾ ਜ਼ਮੀਨ ਖੋਹੀ ਜਾ ਰਹੀ ਕਿਸਾਨ ਦੀ ਜ਼ਬਰਦਸਤੀ, ਕਰ ਮੁਕਤ ਵਪਾਰ ਸਮਝੌਤਾ ਇੰਗਲੈਂਡ ਨਾਲ ਕਰ ਲਿਆ ਗਿਆ, ਅੱਜ ਅੱਜ ਦਸਤਖਤ ਹੋ ਰਹੇ ਆ ਤੇ ਅਮਰੀਕਾ ਨਾਲ ਅਗਸਤ ਦੇ ਵਿੱਚ ਹੋ ਜਾਣੇ ਆ, ਜਿਹਦੇ ਨਾਲ ਸਾਰੀ ਖੇਤੀ ਸੈਕਟਰ, ਉਦਯੋਗ ਸੈਕਟਰ ਸਾਰਾ ਉੱਜੜਨਾ ਵਾ। ਉਹ ਮੰਗ ਵੀ ਇਹ ਕਰ ਮੁਕਤ ਵਪਾਰ ਸਮਝੌਤੇ ਰੱਦ ਕੀਤੇ ਜਾਣ, ਲੈਂਡ ਪੂਲਿੰਗ ਸਕੀਮ ਰੱਦ ਕੀਤੀ ਜਾਵੇ ਤੇ ਜਿਹੜਾ ਬਿਜਲੀ ਦਾ ਨਿੱਜੀਕਰਨ ਉਹ ਰਾ- ਬੰਦ ਬੰਦ ਕੀਤਾ ਜਾਵੇ। ਜਿਹੜਾ ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ ਲਿਆਉਣ ਦੀ ਤਿਆਰੀ ਆ, ਉਹ ਨਾ ਲਿਆਂਦਾ ਜਾਵੇ ਪਾਰਲੀਮੈਂਟ ਦੇ ਵਿੱਚ। ਤੇ ਜਿਹੜਾ ਜੋ ਸ਼ੰਭੂ ਖਨੌਰੀ ਬਾਰਡਰਾਂ ਦੇ ਉੱਤੇ ਸਰਕਾਰ ਵੱਲੋਂ ਪੁਲਿਸ ਜ਼ਬਰ ਕਰਕੇ ਧਰਨਾ ਖੇੜਿਆ ਗਿਆ, ਟਰਾਲੀ ਚੋਰੀਆਂ ਕੀਤੀਆਂ, ਕਰੋੜਾਂ ਕਰੋੜਾਂ ਰੁਪਏ ਦਾ ਨੁਕਸਾਨ ਹੋਇਆ, ਕਿਸਾਨਾਂ ਦੇ ਪਰਚੇ ਹੋਏ ਹਰਿਆਣੇ ਦੇ ਵਿੱਚ, ਪੰਜਾਬ 'ਚ, ਉਹ ਸਾਰੇ ਰੱਦ ਕੀਤੇ ਜਾਣ। ਇਹ ਸਾਰੀਆਂ ਮੰਗਾਂ ਨੂੰ ਲੈ ਕੇ ਅਠਾਈ ਜੁਲਾਈ ਨੂੰ ਪੰਜਾਬ ਦੇ ਸਾਰੇ ਡਿਪਟੀ ਕਮਿਸ਼ਨਰ ਦਫ਼ਤਰਾਂ ਅੱਗੇ ਜਿਹੜੇ ਆ ਵੱਡੇ ਜਿਹੜੇ ਇੱਕ ਵਫਦਾਂ ਦੇ ਰੂਪ ਦੇ ਵਿੱਚ ਜਾਂ ਧਰਨੇ ਦੇ ਰੂਪ ਦੇ ਵਿੱਚ ਮੰਗ ਪੱਤਰ ਦਿੱਤੇ ਜਾਣਗੇ। ਤੇ ਗਿਆਰਾਂ ਅਗਸਤ ਨੂੰ ਗਿਆਰਾਂ ਅਗਸਤ ਨੂੰ ਪੂਰੇ ਪੰਜਾਬ ਦੇ ਵਿੱਚ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਅ, ਮਾਰਚ ਜਿਹੜੇ ਆ ਵੱਡੇ ਵਿਸ਼ਾਲ ਮਾਰਚ ਕੀਤੇ ਜਾਣਗੇ, ਜਿਹ 'ਚ ਟਰੈਕਟਰ, ਗੱਡੀਆਂ, ਮੋਟਰਸਾਈਕਲ ਸਾਰੇ ਸ਼ਾਮਲ ਹੋ ਸਕਦੇ ਆ। ਤੇ ਤੀਹ ਜੁਲਾਈ ਨੂੰ ਜੋ ਸੰਯੁਕਤ ਕਿਸਾਨ ਮੋਰਚੇ ਵੱਲੋਂ ਟਰੈਕਟਰ ਮਾਰਚ ਰੱਖੇ ਗਏ ਆ ਲੁਧਿਆਣੇ ਦੇ ਵਿੱਚ, ਉਹਦੀ ਹਮਾਇਤ ਕੀਤੀ ਗਈ ਹੈ ਕਿਸਾਨ ਮਜ਼ਦੂਰ ਮੋਰਚੇ ਵੱਲੋਂ। ਤੇ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਇੱਕ ਚਿੱਠੀ ਵੀ ਲਿਖੀ ਗਈ ਆ ਅ, ਸੰਯੁਕਤ ਕਿਸਾਨ ਮੋਰਚੇ ਨੂੰ ਵੀ ਛੱਬੀ ਤਰੀਕ ਨੂੰ ਕਿਸਾਨ ਭਵਨ ਵਿੱਚ ਗਾਂਹ ਮਤਲਬ ਇੱਕ ਏਕਤਾ ਦੇ ਰੂਪ ਦੇ ਵਿੱਚ ਜੋ ਪੰਜਾਬ ਵਾਸੀਆਂ ਦੀ, ਦੇਸ਼ ਵਾਸੀਆਂ ਦੀ ਮੰਗ ਹੈ, ਉਹਦੇ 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 ਤੇ ਆਪਣੀ ਗੱਲਬਾਤ ਕਰਨ ਲਈ ਜਾਂ ਉਹਦੇ ਤੇ ਕਿਸ ਤਰੀਕੇ ਨਾਲ ਗਾਂਹ ਚੱਲਣ ਦੀ ਹੈਗਾ ਵਾ ਕੋਈ ਤ- ਹੈਗਾ ਵਾ ਆਪਣਾ ਤਜਵੀਜ਼ ਆ ਜਾਂ ਕੀ ਆ ਜਾਂ ਕੀ ਮਨਸਾ ਵਾ, ਉਹ ਤੇ ਗੱਲਬਾਤ ਕਰਨ ਲਈ ਛੱਬੀ ਅਗਸਤ ਨੂੰ ਕਿਸਾਨ ਭਵਨ ਦੇ ਵਿੱਚ ਪਹੁੰਚਣ ਦੀ ਉਹਨਾਂ ਨੂੰ ਇੱਕ ਚਿੱਠੀ ਜਿਹੜੀ ਆ, ਸੱਦਾ ਪੱਤਰ ਵੀ ਦਿੱਤਾ ਗਿਆ ਵਾ। ਇਹ ਕੱਲ੍ਹ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਪ੍ਰੋਗਰਾਮ ਸਾਰਾ ਐਲਾਨ ਦਿੱਤਾ ਗਿਆ ਵਾ। ਲੈਂਡ ਪੂਲਿੰਗ ਸਕੀਮ ਜਿਹੜੀ ਆ, ਇਹ ਸਰਕਾਰ ਦੁਆਰਾ ਕਿਸਾਨਾਂ ਨੂੰ ਖੇਤੀ ਚੋਂ ਬਾਹਰ ਕਰਨ ਵਾਸਤੇ ਕਾਰਪੋਰੇਟ ਪੱਖੀ ਜਿਹੜਾ ਏਜੰਡਾ ਚੱਲ ਰਿਹਾ ਦੇਸ਼ ਦੇ ਵਿੱਚ, ਦੁਨੀਆ 'ਚ, ਇਹ ਉਸੇ ਦਾ ਹੀ ਰੂਪ ਹੈ।
ਇਹ ਉਸੇ ਨੂੰ ਅੱਗੇ ਵਧਾਇਆ ਜਾ ਰਿਹਾ, ਕਾਰਪੋਰੇਟ ਕਾਰਪੋਰੇਟ ਪੱਖੀ ਜਿਹੜਾ ਕਾਰਪੋਰੇਟ ਪੱਖੀ ਜਿਹੜਾ ਵਿਕਾਸ ਮਾਡਲ ਜਿਹਨੂੰ ਕਹਿ ਰਹੇ ਆ, ਉਸੇ ਨੂੰ ਅੱਗੇ ਵਧਾਉਣ ਦੀ ਗੱਲ ਆ। ਉਹਦੇ ਤਹਿਤ ਪੈਂਹਠ ਹਜ਼ਾਰ ਏਕੜ, ਇੱਕ ਲੱਖ ਪੈਂਹਠ ਹਜ਼ਾਰ ਏਕੜ ਤੋਂ ਅਗਾੜੀ ਇੱਕ ਲੱਖ ਏਕੜ ਤੱਕ ਗੱਲ ਚੱਲ ਗਈ ਆ, ਜਿਹਦੇ ਵਿੱਚ ਇੰਡਸਟਰੀ ਵਾਸਤੇ ਤੇ ਨਾਲ ਜਿਹੜੀ ਆ ਅਰਬਨ ਅਸਟੇਟ ਵਾਸਤੇ ਆਂਦੇ ਜ਼ਮੀਨ ਲੈਣੀ ਹੈ, ਤੇ ਨਾਲ ਇਹ ਅਗਾਂਹ ਜਾ ਕੇ ਤਿੰਨ ਲੱਖ ਏਕੜ ਤੱਕ ਵੀ ਪਹੁੰਚਣੀ ਆ। ਅਸਲ ਦੇ ਵਿੱਚ ਪੰਜਾਬ ਦੀ ਸਾਰੀ ਜ਼ਮੀਨ ਜਿਹੜੀ ਆ, ਉਹ ਕਿਸਾਨ ਉੱਥੋਂ ਬਾਹਰ ਕਰਕੇ, ਖੇਤੀ ਤੋਂ ਬਾਹਰ ਕਰਕੇ ਉਹਨਾਂ ਨੂੰ ਉਹਨਾਂ ਨੂੰ ਸ਼ਹਿਰਾਂ ਵੱਲ ਧੱਕਣਾ, ਪਿੰਡ ਉਜਾੜਨੇ ਆ। ਉਸੇ ਨੀਤੀ ਤੇ ਸਰਕਾਰ ਚੱਲ ਰਹੀ ਹੈ ਜਿਹੜੀ ਇਹਨਾਂ ਪਚਾਨਵੇਂ ਦੇ ਵਿੱਚ ਮਨਮੋਹਨ ਸਿੰਘ ਨੇ ਸੰਧੀ ਕੀਤੀ ਹੋਈ ਆ ਵਿਸ਼ਵ ਵਪਾਰ ਸੰਸਥਾ ਨਾਲ, ਵਰਲਡ ਬੈਂਕ ਨਾਲ। ਉਹਦੇ ਉਸੇ ਏਜੰਡੇ ਤੇ ਹੀ ਜਿਹੜੀ ਮੋਦੀ ਦੀ ਸਰਕਾਰ ਆ ਤੇ ਭਗਵੰਤ ਮਾਨ ਦੀ ਆ, ਕੇਜਰੀਵਾਲ ਦੀ ਆ, ਉਸੇ ਤੇ ਹੀ ਸਰਪੱਟ ਦੌੜ ਰਹੇ ਆ। ਇਹਨਾਂ ਨੂੰ ਇਹ ਇਹਨਾਂ ਨੂੰ ਜ਼ਮੀਨ ਲੈ ਕੇ ਅਰਬਨ ਅਸਟੇਟ ਵਸਾਉਣ ਦੀ ਤਾਂ ਕਾਹਲੀ ਪਈ ਹੋਈ ਹੈ, ਜਦੋਂ ਕਿ ਪੰਜਾਬ 'ਚ ਕੋਈ ਜਿਹੜੀ ਆ ਅਰਬ ਆਪਣੇ ਕਲੋਨੀਆਂ ਦੀ ਲੋੜ ਨਹੀਂ, ਘਰਾਂ ਦੀ ਲੋੜ ਨਹੀਂ ਹੈਗੀ। ਪਹਿਲਾਂ ਹੀ ਸਾਰੇ ਪੰਜਾਬ ਦੇ ਪਿੰਡਾਂ ਸਰਵਾ ਕਰ ਲੈਣੇ, ਸਰਕਾਰ ਕਰ ਲੈਣਾ, ਆਪਾਂ ਕਰ, ਹੋਰ ਕੋਈ ਕਰ ਲਏ ਜਿਹਨੇ ਕਰਨਾ, ਅਸੀਂ ਕੀਤਾ ਹੋਇਆ ਵਾ। ਅੱਧੇ ਹਰ ਪਿੰਡ ਦੇ ਵਿੱਚ ਅੱਧੇ ਘਰਾਂ ਨੂੰ ਜਿੰਦਰੇ ਵੱਜੇ ਹੋਏ, ਮਕਾਨ ਖਾਲੀ ਪਏ ਆ, ਕਲੋਨੀਆਂ ਖਾਲੀ ਪਈਆਂ। ਮੋਹਾਲੀ ਦੇ ਵਿੱਚ, ਜਲੰਧਰ ਦੇ ਵਿੱਚ, ਲੁਧਿਆਣੇ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ ਘਰ ਜਿਹੜੇ ਕਲੋਨੀਆਂ 'ਚ ਬਣੇ ਪਏ ਪਹਿਲਾਂ ਹੀ, ਜਿਹੜੀਆਂ ਜਿਹੜੇ ਪੁੰਡਾ ਨੇ ਜਾਂ ਗਲਾਡਾ ਨੇ ਉਹ ਸਾਰੇ ਜਿਹੜੇ ਬਣਾਏ ਹੋਏ ਆ ਗਮਾਡਾ ਨੇ, ਉਹਦੇ ਉਤਰਾ ਪਏ ਖਾਲੀ, ਤੇ ਹੋਰ ਕਲੋਨੀਆਂ ਬਣਾਉਣ ਦੀ ਕਿੱਥੋਂ ਲੋੜ ਆ ਗਈ? ਇਹ ਕਿਹੜਾ ਕਿਹੜਾ ਪੰਜਾਬ ਦਾ ਵਿਕਾਸ ਹੈ ਜਿਹੜਾ ਕਹਿ ਰਹੇ ਕਿਸਾਨਾਂ ਦਾ ਵਿਕਾਸ ਹੋ ਜਾਣਾ ਜੀ? ਪਹਿਲਾਂ ਆਂਦੇ ਤੀਹ ਹਜ਼ਾਰ ਰੁਪਇਆ ਠੇਕਾ ਦੇਵਾਂਗੇ ਅਸੀਂ, ਹੁਣ ਉਹਨੂੰ ਵਧਾ ਕੇ ਤੇ ਪੰਜਾਹ ਹਜ਼ਾਰ ਦੇਵਾਂਗੇ ਮਹੀਨੇ ਦਾ। ਤੇ ਜਦੋਂ ਜ਼ਮੀਨ ਜਿਹੜੀ ਆ ਸਾਡੇ ਜਦੋਂ ਉੱਥੇ ਕੰਸਟਰਕਸ਼ਨ ਸ਼ੁਰੂ ਹੋ ਗਈ ਆਪਣੀ ਤੇ ਜ਼ਮੀਨ ਤੇ ਕਿਸਾਨ ਤੇ, ਉਦੋਂ ਇੱਕ ਲੱਖ ਰੁਪਇਆ ਕਰ ਦਾਂਗੇ। ਇਹ ਕੀ, ਇਹਦਾ ਮਤਲਬ ਕੀ ਆ ਵੀ ਕਿਸੇ ਵੀ ਕੀਮਤ ਤੇ ਜ਼ਮੀਨ ਨਹੀਂ ਛੱਡਣਾ ਚਾਹੁੰਦੇ ਇਹਨਾਂ, ਕਿਸੇ ਵੀ ਕੀਮਤ ਤੇ ਪੈਸਾ ਇਹਨਾਂ ਵਾਸਤੇ ਕੋਈ ਚੀਜ਼ ਨਹੀਂ ਹੈ। ਇਹ ਜ਼ਮੀਨ ਕਿਸਾਨ ਦੀ ਨਹੀਂ ਛੱਡਣਾ ਚਾਹੁੰਦੇ, ਉਹ ਮਨਸੇ ਨਾਲ ਜਿਹੜੇ ਆ ਤੁਰ ਰਹੇ ਆ। ਦੂਸਰੇ ਪਾਸੇ ਕੀ ਹੈ, ਦੁਨੀਆ ਦੇ ਵਿੱਚ ਦੁਨੀਆ ਦੇ ਵਿੱਚ ਅੱਜ ਜਿਹੜਾ ਵਾ ਇੱਕ ਪਰਸੈਂਟ ਜਿਹੜੇ ਇੱਕ ਪਰਸੈਂਟ ਜਿਹੜੀਆਂ ਕੰਪਨੀਆਂ ਵਾ, ਉਹ ਉਹਨਾਂ ਦੇ ਉਹ ਉਹਨਾਂ ਉਹਨਾਂ ਕੋਲ ਸੱਤਰ ਪਰਸੈਂਟ ਦੁਨੀਆ ਦੀ ਜ਼ਮੀਨ ਤੇ ਕਬਜ਼ਾ ਹੋ ਗਿਆ, ਉਹ ਜ਼ਮੀਨ ਤੇ ਕਬਜ਼ਾ ਕਰ ਗਿਆ। ਚੁਰਾਸੀ ਪਰਸੈਂਟ ਲੋਕਾਂ ਕੋਲ ਦੁਨੀਆ ਦੇ ਵਿੱਚ ਜਿਹੜੇ ਛੇ ਲੱਖ ਤੋਂ ਉੱਪਰ ਬਣ ਗਏ, ਛੇ ਲੱਖ ਬੱਤੀ ਛੇ ਛੇ ਕਰੋੜ ਆਪਣਾ ਛੇ ਅਰਬ ਬੱਤੀ ਕਰੋੜ ਬਣਨਗੇ ਪੂਰੀ ਦੁਨੀਆ ਦੇ ਵਿੱਚ, ਉਹਨਾਂ ਕੋਲ ਸਿਰਫ ਬਾਰਾਂ ਪਰਸੈਂਟ ਜ਼ਮੀਨ ਰਹਿ ਗਈ ਹੈ। ਦੇਸ਼ਾਂ ਦੇ ਦੇਸ਼ ਖਾ ਗਏ ਆ, ਸਭ ਖਾ ਗਏ। ਪੰਜਾਬ, ਹਿੰਦੁਸਤਾਨ ਦੇ ਵਿੱਚ, ਪੰਜਾਬ 'ਚ ਜ਼ਮੀਨ ਨੂੰ ਹੜੱਪਣ ਵਾਸਤੇ ਕਾਰਪੋਰੇਟ ਜਿਹੜਾ ਉਹ ਕਿਸੇ ਵੀ ਕੀਮਤ ਤੇ ਜਾਣ ਨੂੰ ਜਿਹੜਾ ਵਾ ਉਹ ਤਿਆਰ ਬੈਠਾ ਹੋਇਆ ਵਾ। ਬਿਲ ਗੇਟਸ ਵਰਗਿਆਂ ਕੋਲ ਢਾਈ ਢਾਈ ਕਰੋੜ ਏਕੜ ਕੱਲਿਆਂ ਕੱਲਿਆਂ ਕੋਲ ਜ਼ਮੀਨ ਹੈ। ਇਸ ਕਰਕੇ ਇਹ ਜ਼ਮੀਨ ਦਾ ਜਿਹੜਾ ਟੁਕੜਾ ਵਾ, ਇਹੀ ਵੱਡੀ ਗੱਲ ਆ।
ਜਿਹੜਾ ਕਿਸਾਨ ਜਿਹੜਾ ਉਹ ਜ਼ਮੀਨ ਨਾਲ ਧੁਰ ਤੋਂ ਜੁੜਿਆ ਹੋਇਆ ਵਾ, ਕਿਸ ਤਰੀਕੇ ਨਾਲ ਉਹਨਾਂ ਨੂੰ ਜ਼ਮੀਨ ਦੇਣੀ ਆ ਬਈ, ਇਹ ਅੱਜ ਫੈਸਲੇ ਕਰਨ ਦੀ ਲੋੜ ਆ। ਬਾਕੀ ਭਗਵੰਤ ਮਾਨ ਦੀ ਸਰਕਾਰ ਤੇ ਜਾਂ ਕੇਜਰੀਵਾਲ ਦੀ ਸਰਕਾਰ ਤੇ ਇਹ ਸਵਾਲ ਹੈ ਵੀ ਅੱਜ ਤੁਹਾਨੂੰ ਇਹ ਅਰਬਨ ਸਟੇਟ ਵਾਸਤੇ ਜਾਂ ਜਿਹੜੀਆਂ ਦੂਜੀਆਂ ਜ਼ਮੀਨਾਂ ਖੋਹ ਕੇ ਜਾਂ ਭਾਰਤਮਾਲਾ ਪ੍ਰੋਜੈਕਟ ਵਾਸਤੇ ਜਾਂ ਹੋਰ ਇਹੋ ਜਿਹੀਆਂ ਚੀਜ਼ਾਂ ਵਾਸਤੇ ਤੇ ਬੜੇ ਤੁਸੀਂ ਜ਼ੋਰ ਨਾਲ ਆ ਰਹੇ ਜੋ, ਪਰ ਦੂਸਰੇ ਪਾਸੇ ਆ ਗਰੀਬ ਵਿਚਾਰੇ ਪੰਜ ਪੰਜ ਮਰਲੇ ਦੇ ਪਲਾਟ ਨੂੰ ਕਿੰਨੇ ਸਾਲਾਂ ਦੇ ਤਰਸਣ ਡਏ ਆ। ਜਿਹੜੀ ਉਹਨਾਂ ਦਰਖਾਸ਼ਾਂ ਦਿੱਤੀਆਂ ਉਹ ਚੋਂ ਤੇਰਾਂ ਹਜ਼ਾਰ ਪਰਿਵਾਰ ਅਜੇ ਉਸ ਤਰ੍ਹਾਂ ਬਗੈਰ ਕਿਸੇ ਪਲਾਟ ਤੋਂ, ਬਗੈਰ ਕਿਸੇ ਥਾਂ ਤੋਂ ਤੁਰੇ ਫਿਰਦੇ ਆ, ਜਿਹਨਾਂ ਨੂੰ ਇੱਕ ਮਰਲਾ ਪਲਾਟ ਨਹੀਂ ਦਿੱਤਾ ਤੁਸੀਂ। ਜੇਕਰ ਕੁਛ ਕਰਨਾ ਵਾ, ਆਪ ਅਰਬਨ ਪਲਾਨ ਸਟੇਟ ਦੀ ਲੋੜ ਨਹੀਂ ਹੈਗੀ। ਸਾਰੇ ਬੇਘਰਿਆਂ ਨੂੰ ਜਿੰਨੇ ਪੰਜਾਬ ਦੇ ਵਿੱਚ ਹੈ, ਜਿਨ੍ਹਾਂ ਦਰਖਾਸਤਾਂ ਦਿੱਤੀਆਂ ਜਾਂ ਜਿਹੜੇ ਬਾਕੀ ਉਹਨਾਂ ਦਾ ਸਰਵਾ ਕਰਕੇ ਉਹਨਾਂ ਸਾਰਿਆਂ ਨੂੰ ਪੰਜ ਪੰਜ ਮਰਲੇ ਦੇ ਪਲਾਟ ਦਿੱਤੇ ਜਾਣ ਤੇ ਸਾਰੀ ਜ਼ਮੀਨ ਜਿਹੜੀ ਆ, ਜਿਹੜੀ ਬੜੇ ਬੜੇ ਘਰਾਣਿਆਂ ਕੋਲ ਆ, ਜਿਹੜੀ ਕਾਰ ਆਪਣੇ ਜਿਹੜੇ ਵਪਾਰੀਆਂ ਕੋਲ ਆ, ਕਾਰਪੋਰੇਟਾਂ ਕੋਲ ਆ ਪੰਜਾਬ ਦੇ ਵਿੱਚ, ਜਾਂ ਜਿਹੜੇ ਦੇਸ਼ ਦੇ ਜਿਹੜਾ ਨੇ ਮਤਲਬ ਜਿਹੜਾ ਵਾ ਰਾਜ ਕੀਤਾ ਪੰਜਾਬ ਦੇ ਉੱਤੇ ਉਹਨਾਂ ਕੋਲ ਆ, ਭਾਵੇਂ ਉਹ ਕਿਸੇ ਪਾਰਟੀ ਦੇ ਹੋਣ ਜਾਂ ਹੁਣ ਵਾਲੇ ਆ ਜਾਂ ਇਹ ਤੋਂ ਪਹਿਲੇ ਕਾਂਗਰਸ ਵਾਲੇ ਜਾਂ ਅਕਾਲੀ ਦਲ ਵਾਲੇ ਜਾਂ ਭਾਜਪਾ ਵਾਲੇ, ਕੋਈ ਵੀ ਹੈਗੇ ਜਿਹੜੇ, ਇਹਨਾਂ ਸਾਰਿਆਂ ਦੀ ਜਿਹੜੀ ਸਕਰੀਨਿੰਗ ਕਰਾ ਕੇ, ਜਾਂਚ ਕਰਾ ਕੇ ਜਿੰਨੀ ਇਹਨਾਂ ਦੀ ਸਾਢੇ ਸਤਾਰਾਂ ਏਕੜ ਤੋਂ ਵੱਧ ਜ਼ਮੀਨ ਆ ਸਾਰੀ ਜ਼ਬਤ ਕੀਤੀ ਜਾਵੇ। ਤੋ ਬੇਜ਼ਮੀਨਾਂ ਦੇ ਵਿੱਚ ਜਿਹੜੀ ਆ ਪੰਜ ਪੰਜ ਕਿੱਲੇ ਤੇ ਜਿਹੜੇ ਥੋੜ੍ਹੀ ਜ਼ਮੀਨਾਂ ਦੀ ਪੰਜ ਕਿੱਲੇ ਪੂਰੀ ਕੀਤੀ ਜਾਵੇ। ਇਹ ਇਹ ਕੰਮ ਕਰਨ ਵਾਲਾ ਵਾ, ਇਹ ਕੰਮ ਤਾਂ ਆਪਾਂ ਕਰਦੇ ਨਹੀਂ। ਤੇ ਆਹ ਕਿਸਾਨਾਂ ਦੀਆਂ ਜ਼ਮੀਨਾਂ ਖੋਹ ਕੇ ਅਰਬਨ ਸਟੇਟ ਵਸਾਉਣ ਦਾ ਜਿਹੜਾ ਚਾਅ ਚੜ੍ਹਿਆ ਹੋਇਆ ਵਾ, ਇਹ ਕਦੀ ਵੀ ਨਹੀਂ ਕਰਨਗੇ ਜਿਹੜੀ ਗਰੀਬਾਂ ਨੂੰ ਕੋਈ ਗਰੀਬ ਰੋਟੀ ਖਾ ਲੈਣ ਜਾਂ ਉਹਨਾਂ ਨੂੰ ਰੁਜ਼ਗਾਰ ਮਿਲ ਜੇ। ਇਸ ਲਈ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਜੋ ਆਪਣਾ ਐਲਾਨ ਕੀਤਾ ਗਿਆ ਵਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਉਸ ਨੂੰ ਪੂਰੀ ਜਨ ਆਪਣਾ ਪੂਰੇ ਤਾਣ ਲਾ ਕੇ, ਪੂਰੀ ਸ਼ਕਤੀ ਲਾ ਕੇ ਪੂਰਾ ਕਰੂਗੀ। ਗਿਆਰਾਂ ਕਿਸਾਨ ਮਜ਼ਦੂਰ ਬੀਬੀਆਂ ਵੀਹ ਅਗਸਤ ਨੂੰ ਜਲੰਧਰ ਦੇ ਵਿੱਚ ਪਹੁੰਚਣਗੇ ਤੇ ਆ ਟਰੈਕਟਰ ਮਾਰਚਾਂ 'ਚ ਬਾਕੀ ਜਿਹੜਾ ਸਾਰਾ ਵਾ ਤੇ ਪੂਰਾ ਪ੍ਰਚਾਰ ਮੁਹਿੰਮ ਪੂਰੇ ਪੰਜਾਬ 'ਚ, ਜਿੱਥੇ ਜਿੱਥੇ ਵੀ ਇਹਨਾਂ ਉਨੱਤੀ ਸ਼ਹਿਰਾਂ ਦੇ ਵਿੱਚ ਜ਼ਮੀਨਾਂ ਲਈਆਂ ਵਾ, ਉੱਥੇ ਪੂਰੀ ਪ੍ਰਚਾਰ ਮੁਹਿੰਮ ਪੂਰੇ ਲਿਖਤੀ ਪਰਚੇ ਕੱਢ ਕੇ ਜਿਹੜਾ ਵਾ ਉਹ ਸ਼ੁਰੂ ਕਰ ਦਿੱਤੀ ਜਾਵੇਗੀ। ਤੇ ਇਹ ਜ਼ਮੀਨ ਦੇ ਉੱਤੇ ਪੰਜਾਬ ਦੀ ਸਰਕਾਰ ਨੂੰ, ਕੇਜਰੀਵਾਲ ਦੀ ਸਰਕਾਰ ਨੂੰ ਪੈਰ ਨਹੀਂ ਧਰਨ ਦਿੱਤਾ ਜਾਊਗਾ। ਇਹ ਜ਼ਮੀਨ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਕੋਈ ਕਿਸੇ ਦੀ ਜ਼ਮੀਨ ਨਹੀਂ ਸੀ ਲੈ ਸਕਦਾ। ਪੰਜਾਬ ਦੇ ਲੋਕ ਆਪਣੀ ਹੋਣੀ ਦੇ ਆਪ ਮਾਲਕ ਸੀ, ਪਿੰਡਾਂ 'ਚ ਆਪ ਫੈਸਲੇ ਕਰਦੇ ਸੀ। ਅੰਗਰੇਜ਼ਾਂ ਨੇ ਅਠਾਰਾਂ ਸੌ ਚੁਰਾਨਵੇਂ ਦੇ ਐਕਟ ਬਣਾ ਕੇ ਇਹ ਜ਼ਮੀਨਾਂ ਖੋਹਣ ਦਾ ਜਿਹੜਾ ਜਿਹੜਾ ਸਿਲਸਿਲਾ ਸ਼ੁਰੂ ਕੀਤਾ, ਉਹਨੂੰ ਹੁਣ ਕਿੱਥੋਂ ਤੱਕ ਲੈ ਗਏ ਆ। ਅਰਬਨ ਸਟੇਟ ਬਣਾਉਣੀ ਆ ਜੀ, ਅਸੀਂ ਕਰਨੀ ਹੈ, ਕਿਸਾਨਾਂ ਦੀਆਂ ਜ਼ਮੀਨਾਂ ਖੋਹ ਕੇ ਅਰਬਨ ਸਟੇਟ ਦਾ ਕੀ ਮਤਲਬ ਹੈ ਵੀ ਉੱਥੋਂ ਕੀ ਪੰਜਾਬ ਉੱਥੋਂ ਉੱਥੋਂ ਕੀ ਉਪਜਾਉਣੀ ਆ ਬਈ। ਇਸ ਕਰਕੇ ਇਹ ਲੋਕਾਂ ਦੇ ਥਾਲੀਆਂ ਚੋਂ, ਲੋਕਾਂ ਦੇ ਬੱਚਿਆਂ ਦੀ ਥਾਲੀ ਚੋਂ ਰੋਟੀ ਖੋਹਣ ਵਾਸਤੇ ਜਿਹੜੇ ਆ ਰਹੇ ਆ, ਇਹਨਾਂ ਨੂੰ ਧੱਕ ਕੇ ਬਾਹਰ ਸੁੱਟਾਂਗੇ। ਇੱਕ ਇੰਚ ਜ਼ਮੀਨ ਜਿਹੜੀ ਆ ਪੰਜਾਬ ਦੇ ਵਿੱਚ ਨਹੀਂ ਦੇਵਾਂਗੇ। ਮੇਰੀ ਸਾਰੇ ਪੰਜਾਬ ਦੇ ਕਿਸਾਨ ਮਜ਼ਦੂਰ, ਸਾਰੇ ਕਿਸਾਨਾਂ ਨੂੰ, ਸਭ ਲੁਧਿਆਣਾ ਵਾਸੀਆਂ ਨੂੰ, ਬਾਕੀ ਸਾਰੇ ਪੰਜਾਬ ਨੂੰ, ਸਾਰਿਆਂ ਨੂੰ ਅਪੀਲ ਆ, ਜ਼ਮੀਨ ਦੇਣ ਤੋਂ ਨਾ ਕਰੋ। ਭਾਵੇਂ ਭਾਰਤਮਾਲਾ ਪ੍ਰੋਜੈਕਟ ਲਈ ਆ ਰਿਹਾ, ਚਾਹੇ ਉਹ ਲੈਂਡ ਪੂਲਿੰਗ ਲਈ ਆ ਰਿਹਾ, ਚਾਹੇ ਇੰਡਸਟਰੀ ਲਈ ਆ ਰਿਹਾ, ਸਾਡਾ ਇਹ ਕੋਈ ਵਿਕਾਸ ਵਿਕੂਸ ਨਹੀਂ ਹੈਗਾ। ਆਹ ਤੁਸੀਂ ਦੇਖੋ ਜਿਹੜਾ ਆਹ ਜਿਹੜਾ ਕਰ ਰਹੇ ਕਰ ਮੁਕਤ ਵਪਾਰ ਸਮਝੌਤਾ ਇਹਨਾਂ ਅੱਜ ਦਸਤਖਤ ਕਰਨੇ ਇੰਗਲੈਂਡ ਨਾਲ, ਉਹਦੇ ਨਾਲ ਛੋਟੇ ਲਘੂ ਉਦਯੋਗ ਤੇ ਦਰਮਿਆਨੇ ਲਘੂ ਉਦਯੋਗ ਬੰਦ ਹੋ ਜਾਣੇ ਆ। ਜਿਹੜਾ ਅਮਰੀਕਾ ਨਾਲ ਕਰਨ ਜਾਇਆ ਉਹਦੇ ਨਾਲ ਖੇਤੀ ਵਸਤਾਂ ਤੇ ਡੇਅਰੀ ਵਸਤਾਂ ਦਾ ਸਾਰਾ ਭੋਗ ਪੈ ਜਾਣਾ। ਸਾਰੀ ਇਹ ਤਬਾਹੀ ਕਰਕੇ, ਤੁਹਾਡਾ ਉਜਾੜਾ ਕਰਕੇ ਤੁਹਾਨੂੰ ਸਸਤੀ ਲੇਬਰ 'ਚ ਤਬਦੀਲ ਕਰਨਾ ਚਾਹੁੰਦੇ ਆ। ਕਿੰਨਿਆਂ ਨੂੰ? ਸਤਾਨਵੇਂ ਪਰਸੈਂਟ ਜਿਹੜੇ ਕਿਸਾਨ ਮਜ਼ਦੂਰ ਆ ਦੇਸ਼ ਦੇ, ਉਹਨਾਂ ਨੂੰ ਇਹ ਇਸ ਇੱਧਰ ਨੂੰ ਧੱਕਣਾ ਚਾਹੁੰਦੇ ਆ। ਇਸ ਲਈ ਅੱਜ ਹੋਂਦ ਦੀ ਲੜਾਈ ਆ, ਹਸਤੀ ਦੀ ਲੜਾਈ ਆ, ਅੱਜ ਵਜੂਦ ਦੀ ਲੜਾਈ ਆ। ਇਸ ਲਈ ਪੰਜਾਬ ਵਾਸੀਓ, ਜ਼ਮੀਨ ਦੇਣ ਤੋਂ ਨਾ ਕਰੋ। ਇੱਕ ਇੰਚ ਵੀ ਜ਼ਮੀਨ ਜਿਹੜੀ ਆ, ਅਸੀਂ ਖਲੋਤੇ ਆ, ਇੱਕ ਇੰਚ ਜ਼ਮੀਨ ਵੀ ਜਿਹੜੀ ਆ ਇਹਦੇ ਵੱਲ ਵੇਖਣ ਨਹੀਂ ਦਿਆਂਗੇ ਤੇ ਅਖੀਰ ਤੱਕ, ਆਖਰ ਤੱਕ, ਆਖਰ ਤੱਕ ਲੜਾਈ ਦਿਆਂਗੇ। ਜੋ ਵੀ ਕਿਸੇ ਵੀ ਤਰੀਕੇ ਦਾ ਸਾਡਾ ਉੱਥੇ ਆਪਣਾ ਕੁਰਬਾਨੀ ਹੋਵੇ, ਜੋ ਹੋਵੇ।